ਇਹ ਬੇਟਾ ਤੁਹਾਡਾ?
ਨਹੀਂ ਜੀ, ਇਹ ਸ਼ਾਗਿਰਦ ਆ ਅਦਨਾਨ।
ਸ਼ਾਗਿਰਦ ਵੀ ਆਪਣੇ ਵਰਗਾ ਈ ਰੱਖਿਆ ਤੂੰ। ਆਹ ਇਸਤਰੀ ਦਿਖਾਉਣਾ।
ਉਹਦੇ ਨਾਲ
ਇਹ ਚੱਲਦੀ ਆ?
ਆਹ ਇਸਤਰੀ ਤੁਹਾਡੇ ਮੂੰਹ ਨਾਲ ਬਹੁਤ ਮੈਚ ਕਰ ਰਹੀ ਐ, ਵੇਖ ਲਓ ਤੁਸੀਂ। ਇਹ ਦੇਖ ਲਓ। ਇਹ ਦੇਖੋ ਨਾ, ਇਹ 14 ਇੰਚ ਦਾ ਸਪੀਕਰ ਆ। ਹਾਂ। ਤੇ ਕੁੜੀ ਦੇ ਵਿਆਹ ਤੇ ਲਾ ਕੇ ਸਾਰਾ ਟੱਬਰ ਨੱਚਿਓ, ਕੁਛ ਨਹੀਂ ਹੁੰਦਾ ਤੁਹਾਨੂੰ। ਓ ਯਾਰ, ਐਵੇਂ ਫੋਲ ਫਲਈਆ ਨਾ ਕਰ ਭਾ, ਹੱਥ ਨਾ ਮਾਰ ਮਾਲ ਦੇ ਵਿੱਚ।
ਤੇਰੀ ਦੁਕਾਨ ਤੇ ਜਾਦੂ ਚੱਲਿਆ ਆ, ਵੇਖ, ਇਹ ਕਿਤੇ ਕੋਈ ਦੁਸ਼ਮਣ ਰੱਖ ਗਿਆ ਈ, ਇਹ ਵੇਖ।
ਉਹ ਦੁਸ਼ਮਣ ਨਹੀਂ ਭਾ, ਇਹ ਵੀ ਕਬਾੜ ਚ ਆਇਆ ਵਾ।
ਓਏ, ਆਹ ਹੱਡੀ ਕਾਹਦੀ ਆ?
ਇਹ ਭਾਈ ਊਂਠ ਦੀ ਹੱਡੀ ਐ।
ਊਂਠ ਦੀ? ਤੂੰ ਸਹਿਰਾਈ ਕਬਾੜੀਆ ਵਾ? ਰੇਤ ਚੋਂ ਲੱਭੀ ਤੈਨੂੰ ਇਹ?
ਭਾਈ, ਕਬਾੜ ਚ ਆਈ ਆ, ਬਸ ਉਹ ਰੱਖੀ ਆ।
ਇਹ ਮਹਿੰਗੀ ਹੁੰਦੀ ਐ?
ਹਾਂ, ਊਂਠ ਦੀ ਹੱਡੀ ਤੁਹਾਨੂੰ ਪਤਾ।
ਇਹ ਸੁਣਿਆ ਊਂਠ ਦੀ ਹੱਡੀ ਘਰ ਹੋਵੇ, ਲੜਾਈ ਝਗੜਾ ਨਹੀਂ ਹੁੰਦਾ।
ਨਹੀਂ ਨਹੀਂ, ਲੜਾਈ ਝਗੜਾ ਹੁੰਦਾ ਵਾ, ਇਹ ਸਿਰ ਪਾੜਨ ਲਈ ਵਾਹਵਾ ਮਦਦ ਕਰਦੀ ਐ।
ਯਾਰ, ਸਿਆਣੇ ਕਹਿੰਦੇ ਊਂਠ ਦੀ ਹੱਡੀ ਘਰ ਰਵੋ, ਜਾਦੂ ਟੂਣਾ, ਘਰ 'ਚ ਲੜਾਈ ਨਹੀਂ ਰਹਿੰਦੀ।
ਹਾਂ। ਤੇਰੇ ਤੇ ਘਰ ਲੜਾਈ ਰਹਿਣੀ ਐ ਜਦੋਂ ਤੂੰ ਕੰਮ ਨਹੀਂ ਕਰਨਾ।